ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਆਏ ਤਾਂ ਪੌੜੀ ਵੀ ਆਪਣੇ ਨਾਲ ਹੀ ਲੈ ਇੱਥੇ ਕਾਂਡ ਕਰਨ ਆਏ ਸੀਗੇ। ਅ, ਦੋ ਚੋਰ ਹੈ ਜਿਹੜੇ ਸੀਸੀਟੀਵੀ ਦੇ ਵਿੱਚ ਕੈਦ ਹੋ ਗਏ ਨੇ। ਅ, ਵਾਰਦਾਤ ਇੱਥੇ ਕਰਨ ਆਏ ਸੀ, ਇੱਕ ਐਨ ਆਰ ਆਈ ਦੀ ਕੋਠੀ ਦੇ ਵਿੱਚ ਦਾਖਲ ਅ, ਹੁੰਦੇ ਨੇ, ਪੌੜੀ ਨਾਲ ਚੱਕੀ ਫਿਰਦੇ ਨੇ ਇਹ ਪਤੰਦਰ ਅ, ਚੋਰ। ਦੱਸ ਦਈਏ ਕਿ ਗੁਰਦਾਸਪੁਰ ਦਾ ਇਹ ਪੂਰਾ ਮਾਮਲਾ ਹੈ। ਅ, ਇੱਥੇ ਅ, ਪਹਾੜੀ ਗੇਟ ਹੈਗਾ, ਪਹਾੜੀ ਗੇਟ ਦੇ ਵਿੱਚ ਐਨ ਆਰ ਆਈ ਦੀ ਕੋਠੀ ਸੀਗੀ। ਅ, ਪਹਿਲਾਂ ਤਾਂ ਇਹਨਾਂ ਚੋਰਾਂ ਨੇ, ਪਤੰਦਰਾਂ ਨੇ ਅ, ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਅ, ਤਾਲੇ ਨਾ ਟੁੱਟੇ ਤਾਂ ਫਿਰ ਇਹਨਾਂ ਨੇ ਅ, ਪੌੜੀ ਜਿਹੜੀ ਨਾਲ ਲਿਆਂਦੀ ਹੋਈ ਸੀਗੀ ਕਾਂਡ ਕਰਨ ਦੇ ਲਈ, ਉਹ ਪੌੜੀ ਦੇ ਸਹਾਰੇ ਉੱਪਰ ਚੜ ਜਾਂਦੇ ਨੇ ਕੋਠੇ ਤੇ। ਇੰਨੇ ਨੂੰ ਅ, ਆਲੇ ਦੁਆਲੇ ਦੇ ਲੋਕਾਂ ਨੂੰ ਪਤਾ ਲੱਗਦਾ ਹੈ, ਭਣਕ ਲੱਗ ਜਾਂਦੀ ਹੈ, ਤਾਂ ਉਹ ਲੋਕ ਇਕੱਠੇ ਹੋ ਜਾਂਦੇ ਨੇ, ਤਾਂ ਇਹ ਚੋਰ ਉੱਥੋਂ ਉਹ ਪੌੜੀ ਛੱਡ ਕੇ ਹੀ ਫਰਾਰ ਹੋ ਜਾਂਦੇ ਨੇ। ਇਹ ਤਸਵੀਰ ਸੀਸੀਟੀਵੀ ਦੇ ਵਿੱਚ ਅ, ਕੈਦ ਹੋ ਗਈ ਹੈ। ਹਾਲ ਦੇਖ ਲਓ ਚੋਰਾਂ ਦਾ, ਅ, ਜਿਹੜੇ ਕਿ ਕਾਂਡ ਕਰਨ ਆਏ ਸੀਗੇ, ਅ, ਚੋਰੀ ਦੀ ਵਾਰਦਾਤ ਕਰਨ ਆਏ ਸੀਗੇ ਤੇ ਨਾਲ ਹੀ ਆਪਣੇ ਅ, ਪੌੜੀ ਚੱਕੀ ਫਿਰਦੇ ਨੇ। ਐਨ ਆਰ ਆਈ ਦੀ ਕੋਠੀ ਸੀਗੀ। ਅ, ਕੋਠੀ ਦੇ ਵਿੱਚ ਪਹਿਲਾਂ ਤਾਂ ਦੱਸਿਆ ਜਾ ਰਿਹਾ ਕਿ ਇਹਨਾਂ ਨੇ ਅ, ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ। ਜਦ ਤਾਲੇ ਨਾ ਟੁੱਟੇ ਤਾਂ ਜਿਹੜੀ ਪੌੜੀ ਲੈ ਕੇ ਆਏ ਸੀ, ਉੱਚੀਆਂ ਕੰਧਾਂ ਸੀਗੀਆਂ ਇਸ ਅ, ਕੋਠੀ ਦੀਆਂ, ਘਰ ਦੀਆਂ, ਤਾਂ ਪਤੰਦਰ ਪੌੜੀ ਨਾਲ ਚੱਕੀ ਫਿਰਦੇ ਸੀਗੇ। ਪੌੜੀ ਲਾਉਂਦੇ ਨੇ, ਅ, ਉੱਪਰ ਚੜ ਜਾਂਦੇ ਨੇ। ਤਾਂ ਇੰਨੇ ਨੂੰ ਜਿਹੜੇ ਅ, ਗਵਾਂਢੀ ਸੀਗੇ ਉਹਨਾਂ ਨੇ ਦੇਖ ਲਿਆ, ਕਿਤੇ ਅ, ਭਣਕ ਲੱਗ ਗਈ ਉਹਨਾਂ ਨੂੰ, ਤਾਂ ਉੱਥੇ ਲੋਕ ਇਕੱਠੇ ਹੋ ਗਏ, ਜਿਸ ਤੋਂ ਬਾਅਦ ਇਹ ਚੋਰ ਫਰਾਰ ਹੋ ਜਾਂਦੇ ਨੇ। ਤਾਂ ਪੰਜਾਬ ਦੀ ਇਹ ਤਸਵੀਰ ਹੈ, ਗੁਰਦਾਸਪੁਰ ਦਾ ਇਹ ਪੂਰਾ ਮਾਮਲਾ ਹੈ। ਇੱਥੋਂ ਦੇ ਅ, ਪਹਾੜੀ ਗੇਟ ਦੇ ਵਿੱਚ ਅ, ਦੱਸਿਆ ਜਾ ਰਿਹਾ ਕਿ ਇੱਕ ਐਨ ਆਰ ਆਈ ਦਾ ਘਰ ਸੀਗਾ ਜਿੱਥੇ ਇਹ ਚੋਰ ਵਾਰਦਾਤ ਕਰਨ ਆਏ ਸੀਗੇ। ਤਾਂ ਇਹਨਾਂ ਨੇ ਅ, ਪਤੰਦਰਾਂ ਨੇ ਪੌੜੀ ਵੀ ਨਾਲ ਹੀ ਚੱਕੀ ਹੋਈ ਹੈ। ਕੰਧਾਂ ਕਿਉਂਕਿ ਉੱਚੀਆਂ ਹੋ ਗਈਆਂ ਹੁਣ ਅ, ਘਰਾਂ ਦੀਆਂ ਘਰਾਂ ਦੀਆਂ ਚੁਬਾਰੇ ਦੀਆਂ ਅ, ਕੰਧਾਂ ਉੱਚੀਆਂ ਹੋ ਗਈਆਂ, ਤਾਂ ਇਹ ਚੋਰ ਪਤੰਦਰ ਅ, ਪੌੜੀਆਂ ਹੀ ਚੱਕੀ ਫਿਰਦੇ ਨੇ। ਦੇਖ ਸਕਦੇ ਹੋ ਕਿ ਪੌੜੀ ਦੇ ਸਹਾਰੇ ਅ, ਪਹਿਲਾਂ ਉੱਪਰ ਚੜ੍ਹਦੇ ਨੇ। ਇੰਨੇ ਨੂੰ ਜਿਹੜੇ ਗਵਾਂਢੀ ਹੁੰਦੇ ਨੇ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ, ਤਾਂ ਗਵਾਂਢੀ ਉੱਥੇ ਅ, ਇਕੱਠੇ ਹੋ ਜਾਂਦੇ ਨੇ, ਜਿਸ ਤੋਂ ਬਾਅਦ ਇਹ ਚੋਰ ਅ, ਕੋਠੇ ਤੋਂ ਹੀ ਛਾਲ ਮਾਰ ਕੇ ਅ, ਫਰਾਰ ਹੋ ਜਾਂਦੇ ਨੇ। ਗੁਰਦਾਸਪੁਰ ਦਾ ਇਹ ਪੂਰਾ ਮਾਮਲਾ ਹੈ। ਅ, ਦੱਸਿਆ ਜਾ ਰਿਹਾ ਕਿ ਇਹਨਾਂ ਚੋਰਾਂ ਨੇ ਅ, ਬੀਤੀ ਰਾਤ ਇੱਥੇ ਵਾਰਦਾਤ ਕਰਨ ਦੀ ਅ, ਕਰਨੀ ਚਾਹੀ। ਇਹ ਚੋਰ ਇੱਥੇ ਪਹੁੰਚੇ ਸੀਗੇ ਐਨ ਆਰ ਆਈ ਦੇ ਅ, ਘਰ ਦੇ ਵਿੱਚ, ਜਿਹੜਾ ਕਿ ਬੰਦ ਸੀਗਾ, ਤਾਂ ਉੱਥੇ ਅ, ਤਾਲਾ ਤੋੜਦੇ ਨੇ। ਪਹਿਲਾਂ ਪਹਿਲਾਂ ਤਾ- ਤਾਲਾ ਇਹਨਾਂ ਦੇ ਵੱਲੋਂ ਅ, ਤੋੜਿਆ ਜਾਂਦਾ ਹੈ। ਜਦੋਂ ਤਾਲੇ ਨਹੀਂ ਟੁੱਟਦੇ ਤਾਂ ਇਹ ਆਪਣੇ ਨਾਲ ਅ, ਜਿਹੜੀ ਪੌੜੀ ਚੱਕੀ ਫਿਰਦੇ ਸੀ, ਉ- ਉਸੇ ਪੌ- ਪੌੜੀ ਦੇ ਸਹਾਰੇ ਅ, ਕੰਧ ਨੂੰ ਲਗਾ ਕੇ ਤਾਂ ਉੱਪਰ ਕੋਠੇ ਤੇ ਚੜ ਜਾਂਦੇ ਨੇ। ਤਾਂ ਦੂਜੇ ਪਾਸੇ ਜਦੋਂ ਆਲੇ ਦੁਆਲੇ ਗੁਆਂਢੀ ਹੁੰਦੇ ਨੇ, ਉਹਨਾਂ ਨੂੰ ਜਦੋਂ ਆਵਾਜ਼ ਆਉਂਦੀ ਤਾਂ ਬਾਹਰ ਆ ਕੇ ਦੇਖਦੇ ਤਾਂ ਇਹ ਚੋਰਾਂ ਦਾ ਅ, ਕਾਰਾ ਨਜ਼ਰ ਆਉਂਦਾ ਹੈ, ਜਿਹੜੇ ਕਿ ਉੱਥੇ ਵਾਰਦਾਤ ਅ, ਕਰਨ ਆਏ ਸੀਗੇ। ਤਾਂ ਇਸੇ ਦੌਰਾਨ ਅ, ਇਹਨਾਂ ਦੇ ਕੋਲ ਦੱਸਿਆ ਜਾ ਰਿਹਾ ਕਿ ਹਥਿਆਰ ਵੀ ਸੀਗੇ ਜਿਹੜੇ ਵਾਰਦਾਤ ਨੂੰ ਇੱਥੇ ਅ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਆਏ ਸੀਗੇ। ਤਾਂ ਲਗਾਤਾਰ ਇਸ ਤਰੀਕੇ ਦੀਆਂ ਦੱਸਿਆ ਜਾ ਰਿਹਾ ਕਿ ਵਾਰਦਾਤਾਂ ਇਸ ਇਲਾਕੇ ਦੇ ਵਿੱਚ ਵਾਪਰ ਰਹੀਆਂ ਨੇ, ਚੋਰ ਅ, ਕਾਂਡ ਕਰਕੇ ਫਰਾਰ ਹੋ ਜਾਂਦੇ ਨੇ। ਤਾਂ ਸੀਸੀਟੀਵੀ ਦੇ ਵਿੱਚ ਹੁਣ ਇਹ ਕੈਦ ਹੋ ਗਏ ਨੇ, ਇਹ ਦੇਖ ਸਕਦੇ ਹੋ।
ਕਿੰਨੇ ਬੇਖੌਫ ਨੇ, ਉਹ ਬੇਖੌਫ ਹੋ ਕੇ ਆਉਂਦੇ ਨੇ, ਪੌੜੀ ਅ, ਪਤੰਦਰ ਨਾਲ ਚੱਕੀ ਫਿਰਦੇ ਮੋਢੇ ਦੇ ਉੱਤੇ। ਅ, ਪਹਿਲਾਂ ਅ, ਤਾਲੇ ਤੋੜਨ ਦੀ ਕੋਸ਼ਿਸ਼ ਕਰਦੇ ਨੇ, ਜਦ ਅ, ਤਾਲੇ ਨਹੀਂ ਟੁੱਟਦੇ ਤਾਂ ਫਿਰ ਇਹ ਅ, ਘਰ ਦੇ ਨਾਲ ਅ, ਕੰਧ ਦੇ ਨਾਲ ਪੌੜੀ ਲਾ ਦਿੰਦੇ ਨੇ, ਤਾਂ ਪੌੜੀ ਦੇ ਸਹਾਰੇ ਅੰਦਰ ਵੜ ਜਾਂਦੇ ਨੇ। ਤਾਂ ਇੰਨੇ ਨੂੰ ਜਿਹੜੇ ਅ, ਗੁਆਂਢੀ ਅ, ਜਦੋਂ ਦੇਖਦੇ ਨੇ, ਅ, ਸ਼ੋਰ ਸ਼ਰਾਬਾ ਉਹਨਾਂ ਨੂੰ ਸੁਣਦਾ ਹੈ, ਤਾਂ ਉਹ ਬਾਹਰ ਆ ਕੇ ਅ, ਦੇਖਦੇ ਨੇ ਤਾਂ ਇਹਨਾਂ ਨੂੰ ਅ, ਚੋਰਾਂ ਨੂੰ ਦੇਖਿਆ ਜਾਂਦਾ ਹੈ। ਇਹਨਾਂ ਚੋਰਾਂ ਦੇ ਅ, ਕਰਤੂਤ ਜਿਹੜੀ ਕਰ ਰਹੇ ਹੁੰਦੇ ਨੇ ਉਹ ਸਾਹਮਣੇ ਆ ਜਾਂਦੀ ਹੈ, ਜਿਸ ਤੋਂ ਬਾਅਦ ਇਹ ਚੋਰ ਉੱਥੋਂ ਕੋਠੇ ਦੇ ਉੱਤੋਂ ਛਾਲ ਮਾਰ ਕੇ ਅ, ਫਰਾਰ ਹੋ ਜਾਂਦੇ ਨੇ। ਸੀਸੀਟੀਵੀ ਦੇ ਵਿੱਚ ਇਹ ਤਸਵੀਰ ਕੈਦ ਹੋ ਗਈ ਹੈ। ਦੱਸ ਦਈਏ ਕਿ ਅ, ਗੁਰਦਾਸਪੁਰ ਦਾ ਪੂਰਾ ਮਾਮਲਾ ਹੈ, ਗੁਰਦਾਸਪੁਰ ਦਾ ਪਹਾੜੀ ਗੇਟ ਹੈ, ਜਿੱਥੇ ਬੀਤੀ ਰਾਤ ਇਸ ਤਰੀਕੇ ਦੇ ਨਾਲ ਅ, ਚੋਰਾਂ ਨੇ ਵਾਰਦਾਤ ਕਰਨ ਦੀ ਅ, ਕੋਸ਼ਿਸ਼ ਕੀਤੀ। ਐਨ ਆਰ ਆਈ ਦੀ ਕੋਠੀ ਸੀਗੀ, ਐਨ ਆਰ ਆਈ ਦੀ ਕੋਠੀ ਦੇ ਵਿੱਚ ਅ, ਪਹਿਲਾਂ ਤਾਂ ਤਾਲੇ ਤੋੜਨ ਦੀ ਕੋਸ਼ਿਸ਼ ਕਰਦੇ ਨੇ, ਜਦੋਂ ਅ, ਤਾਲੇ ਨਹੀਂ ਤ- ਟੁੱਟਦੇ ਤਾਂ ਇਹ ਪਤੰਦਰ ਜਿਹੜੀ ਅ, ਪੌੜੀ ਲਿਆਏ ਸੀ ਉਸੇ ਦੇ ਸਹਾਰੇ ਕੋਠੇ ਦੇ ਉੱਤੇ ਚੜ੍ਹ ਜਾਂਦੇ ਨੇ। ਪਰ ਬਚਾਅ ਇਹ ਰਿਹਾ ਕਿ ਜਦੋਂ ਲੋਕਾਂ ਨੇ, ਗੁਆਂਢੀਆਂ ਨੇ ਰੋਲਾ ਸੁਣਿਆ ਤਾਂ ਉਹ ਇੱਥੇ ਪਹੁੰਚ ਗਏ, ਜਿਸ ਤੋਂ ਬਾਅਦ ਇਹ ਅ, ਜਿਹੜੇ ਚੋਰ ਸੀਗੇ ਉੱਥੋਂ ਰਫੂ ਚੱਕਰ ਹੋ ਗਏ, ਫਰਾਰ ਹੋ ਗਏ। ਇਹਨਾਂ ਦੇ ਕੋਲ ਦੱਸਿਆ ਜਾ ਰਿਹਾ ਕਿ ਹਥਿਆਰ ਵੀ ਸੀਗੇ। ਤਾਂ ਜਿਹੜੇ ਅ, ਇੱਥੇ ਚੋਰੀ ਦੀ ਵਾਰਦਾਤ ਨੂੰ ਅ, ਅੰਜਾਮ ਦੇਣ ਆਏ ਸੀਗੇ, ਤਾਂ ਅ, ਜਿਹੜਾ ਐਨ ਆਰ ਆਈ ਦਾ ਇਹ ਘਰ ਹੈ ਅਮਰੀਕਾ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਹ ਅ, ਪਰਿਵਾਰ ਰਹਿੰਦਾ ਹੈ, ਤਾਂ ਉਹਨਾਂ ਨੇ ਗਵਾਂਢੀਆਂ ਨੂੰ ਹੀ ਚਾਬੀਆਂ ਅ, ਦਿੱਤੀਆਂ ਹੋਈਆਂ ਸੀ ਦੇਖਭਾਲ ਕਰਨ ਦੇ ਲਈ, ਇਸ ਕੋਠੀ ਦੀ ਅ, ਕਿ ਦੇਖਭਾਲ ਦੀਆਂ ਚਾਬੀਆਂ ਉਹਨਾਂ ਨੂੰ ਦਿੱਤੀਆਂ ਹੋਈਆਂ ਸੀਗੀਆਂ। ਤਾਂ ਜਦੋਂ ਬੀਤੀ ਰਾਤ ਇਸ ਤਰੀਕੇ ਦੇ ਨਾਲ ਅੱਧੀ ਰਾਤ ਨੂੰ ਇਹ ਚੋਰ ਆਉਂਦੇ ਨੇ ਤਾਂ ਗਵਾਂਢੀਆਂ ਨੂੰ ਥੋੜਾ ਜਿਹਾ ਸ਼ੱਕ ਹੁੰਦਾ ਹੈ, ਉਹਨਾਂ ਨੂੰ ਅ, ਰੋਲਾ ਮਹਿਸੂਸ ਹੁੰਦਾ, ਤਾਂ ਜਿਸ ਤੋਂ ਬਾਅਦ ਉਹ ਬਾਹਰ ਨਿਕਲ ਕੇ ਦੇਖਦੇ ਤਾਂ ਇਹ ਚੋਰ ਜਿਹੜੇ ਪਤੰਦਰ ਅ, ਪੌੜੀ ਨਾਲ ਚੱਕੀ ਫਿਰਦੇ ਸੀਗੇ, ਪੌੜੀ ਦੇ ਸਹਾਰੇ ਚੜ੍ਹ ਜਾਂਦੇ ਨੇ ਉੱਪਰ ਕੋਠੇ ਦੇ ਉੱਤੇ। ਤਾਂ ਜਿਹਦੇ ਜਿੰਨੇ ਨੂੰ ਗਵਾਂਢੀ ਅ, ਬਾਹਰ ਨਿਕਲ ਕੇ ਇਕੱਠੇ ਹੁੰਦੇ ਤਾਂ ਇਹ ਹਥਿਆਰ ਦਿਖਾ ਕੇ ਉੱਥੋਂ ਅ, ਫਰਾਰ ਹੋ ਜਾਂਦੇ। ਦੱਸਿਆ ਜਾਂਦਾ ਕਿ ਇਹਨਾਂ ਦੇ ਕੋਲ ਹਥਿਆਰ ਵੀ ਸੀਗੇ। ਤਾਂ ਫਿਲਹਾਲ ਅ, ਵਾਰਦਾਤ ਨੂੰ ਤਾਂ ਇਹ ਅੰਜਾਮ ਨਹੀਂ ਦੇ ਸਕੇ, ਪਰ ਇਹਨਾਂ ਦੀ ਅ, ਸਾਰੀ ਹਰਕਤ ਸੀਸੀਟੀਵੀ ਦੇ ਵਿੱਚ ਅ, ਕੈਦ ਹੋ ਗਈ ਹੈ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤੇ ਅ, ਇੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਲਗਾਤਾਰ ਅ, ਵਾਰਦਾਤਾਂ ਹੋ ਰਹੀਆਂ ਨੇ, ਤਾਂ ਪੁਲਿਸ ਨੂੰ ਇਸ ਪਾਸੇ ਅ, ਧਿਆਨ ਦੇਣਾ ਚਾਹੀਦਾ ਹੈ। ਇਹ ਲੋਕ ਅ, ਕਹਿ ਰਹੇ ਨੇ ਕਿ ਲਗਾਤਾਰ ਇੱਥੇ ਵਾਰਦਾਤਾਂ ਉਹਨਾਂ ਦੇ ਇਲਾਕੇ 'ਚ ਵਾਪਰ ਰਹੀਆਂ ਨੇ, ਇਸ ਤਰੀਕੇ ਦੀਆਂ ਚੋਰ ਆਉਂਦੇ ਨੇ, ਅੱਧੀ ਰਾਤ ਨੂੰ ਕਾਂਡ ਕਰਕੇ ਫਰਾਰ ਹੋ ਜਾਂਦੇ ਨੇ। ਤਾਂ ਸੀਸੀਟੀਵੀ ਦੇ ਵਿੱਚ ਹੁਣੇ ਅ, ਪਤੰਦਰ ਚੋਰ ਕੈਦ ਹੋ ਗਏ ਨੇ, ਜਿਹੜੇ ਕਿ ਪੌੜੀ ਆਪਣੇ ਨਾਲ ਹੀ ਚੱਕੀ ਫਿਰਦੇ ਸੀ। ਤਾਂ ਇਹੀ ਉਹ ਕੋਠੀ ਹੈ ਜਿਸ ਦੇ ਵਿੱਚ ਇਹ ਵਾਰਦਾਤ ਕਰਨ ਆਏ ਸੀ। ਤਾਂ ਸਾਰੀ ਹਰਕਤ ਇਹਨਾਂ ਦੀ ਸੀਸੀਟੀਵੀ ਦੇ ਵਿੱਚ ਅ, ਕੈਦ ਹੋ ਗਈ ਹੈ। ਤਾਂ ਕੀ ਕੁਝ ਲ- ਅ, ਕਹਿ ਰਹੇ ਨੇ ਲੋਕ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਭਾਜੀ ਇੱਥੇ ਬਹੁਤ ਮਾੜਾ ਹਾਲ ਜੇ, ਤਿੰਨ ਚਾਰ ਚਾਂਸ ਹੋ ਗਏ ਆ। ਇੱਕ ਕਾਰ ਚੁੱਕੀ ਗਈ ਹੈ ਕੱਲ੍ਹ ਪਰਸੋਂ ਜੀ, ਉਹ ਵੀ ਪਤਾ ਨਹੀਂ ਲੱਗਾ, ਗਿਆਰਾਂ ਵਜੇ ਲਾ ਗਏ ਨੇ ਤੇ ਦੋ ਢਾਈ ਵਜੇ ਨਾਲ ਆਪਣਾ ਉਹ ਵਿਚਾਰੇ ਨੇ ਦੇਖਿਆ ਉਹ ਕਾਰ ਹੀ ਨਹੀਂ ਇੱਥੇ। ਇਸ ਤੋਂ ਬਾਅਦ ਇੱਕ ਦੋ ਤਿੰਨ ਚਾਂਸ ਹੋਰ ਹੋਏ, ਇੱਕ ਘਰੋਂ ਗਹਿਣਾ ਲੈ ਗਏ ਜੇ। ਇੱਕ ਚਾਂਸ ਪਹਿਲੇ ਅਮਰੀਕਾ ਹੋਇਆ, ਅਮਰੀਕ ਸਿੰਘ ਖਾਤ ਵਾਲੇ ਨੇ, ਇੱਕ ਚਾਂਸ ਉਹਨਾਂ ਦੇ ਹੋਏ, ਉਹਨਾਂ ਗਹਿਣਾ ਪੈਸਾ ਪੂਸਾ ਕਾਫੀ ਲੈ ਗਏ ਨੇ। ਉਸ ਤੋਂ ਬਾਅਦ ਕੀ ਨਾਮ ਉਹਨਾਂ ਟੋਪੀ ਦਾ? ਤੇਜਵੀਰ ਸਿੰਘ ਮੁੰਡਾ ਵਕੀਲ ਨਾਲ ਲੱਗਾ ਦਾ, ਇੱਕ ਚਾਂਸ ਉਹਨਾਂ ਘਰ ਹੋਇਆ ਹੈ, ਉਹਨਾਂ ਦੇ ਵੀ ਕਾਫੀ ਵਿਚਾਰੇ ਨੁਕਸਾਨ ਹੋਇਆ ਹੈ। ਰੋਜ਼ ਹੀ ਕੋਈ ਨਾ ਕੋਈ ਵਾਰਦਾਤ ਹੋਣ ਡਈ ਹੈ ਜੀ, ਤੇ ਪਤਾ ਨਹੀਂ ਪ੍ਰਸ਼ਾਸਨ ਕਿੱਥੇ ਬੈ- ਬੈਠਾ, ਕੋਈ ਇਹਦਾ ਧਿਆਨ ਨਹੀਂ ਜੇ। ਪਤਾ ਨਹੀਂ ਕੀ ਸਾਡਾ ਬਣਨਾ ਕੀ ਨਹੀਂ। ਇਹਦੇ ਹੱਥੋਂ ਚੀਜ਼ਾਂ ਖੋਹ ਖੋਹ ਲੋਕ ਲਈ ਜਾਣ ਡੇ, ਪਰ ਕੋਈ ਕੋਸ਼ਿਸ਼ ਨਹੀਂ ਹੈ, ਕੁਛ ਨਹੀਂ। ਕੱਲ੍ਹ ਆਪਣਾ ਰਾਤ ਨੂੰ ਕੋਈ ਤਿੰਨ ਕੁ ਵਜੇ ਨਾਲ ਨਾ ਆਪਣਾ ਇੱਥੇ ਪੌੜੀ ਲਾ ਕੇ ਇਸ ਘਰ 'ਚ ਆ ਗਏ ਨੇ ਤੇ ਗਲੀ ਵਿੱਚ ਕੁਝ ਬੰਦਿਆਂ ਨੇ, ਲੜਕਿਆਂ ਨੇ ਦੇਖਿਆ ਤੇ ਉਹਨਾਂ ਨੇ ਮਾੜਾ ਰੌਲਾ ਪਾਇਆ ਤੇ ਬਚਾਅ ਹੋ ਗਏ ਨੇ, ਤੇ ਇੱਥੇ ਵੀ ਪਤਾ ਨਹੀਂ ਕੀ ਕਰ ਦੇਣਾ ਸੀਗਾ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ। ਹੋਇਆ ਜੀ ਕੋਈ ਵਾਕਿਆ ਕੋਈ ਤਿੰਨ ਐਵੇਂ ਜੀ, ਮੈਂ ਤੇ ਆਪਣੇ ਘਰ ਸੁੱਤਾ ਹਾਂ ਤੇ ਮੈਨੂੰ ਇੱਥੋਂ ਦਾ ਗੁਰਵਿੰਦਰਜੀਤ ਸਿੰਘ ਹੈ ਜੀ, ਉਹ ਕੋਈ ਆ ਗੱਡੀ ਆਉਂਦਾ ਜੀ ਆਪਣਾ ਅਮ, ਚਾਰ ਸੌ ਸੱਤ ਜਿਹੜੀ ਸਵਾਰੀਆਂ ਵਾਲੀ ਉਹ ਚਲਾਉਂਦਾ। ਉਹਨੇ ਮੈਨੂੰ ਰਾਤੀ ਫੋਨ ਕੀਤਾ ਕੋਈ ਤਿੰਨ ਸਵਾ ਤਿੰਨ ਵਜੇ ਕਿ ਰੰਧਾਵਾ ਜੀ ਬਾਹਰ ਆਓ, ਵੀ ਬਾਹਰ ਇੱਥੇ ਚੋਰ ਇਹਨਾਂ ਦੇ ਘਰ ਵੜੇ ਆ। ਪਰ ਜਿੰਨਾ ਚਿਰ ਨੂੰ ਮੈਂ ਆ ਗਿਆ ਘਰੋਂ ਬਾਹਰ ਆਇਆ ਵਾਂ, ਓਨਾ ਚਿਰ ਨੂੰ ਨਿਕਲ ਗਏ ਚੋਰ, ਪੌੜੀ ਇੱਥੇ ਜਾਣ ਲੱਗੇ ਛੱਡ ਗਏ ਜੀ ਉਹ।
ਹਾਦਸਾ ਕਿਸ ਤਰ੍ਹਾਂ ਹੋਇਆ, ਸੀਕੁਐਂਸ ਕੀ ਸੀ?
ਬਸ ਹਾਦਸਾ ਕਰਦੇ ਪਹਿਲਾਂ ਤੇ ਉਹ ਇੱਧਰ ਲੱਗੇ ਹੀ ਆ ਗੇਟ ਨੂੰ, ਤਾਲਾ ਤੁਲਾ ਤੋੜਿਆ ਇਹਦਾ, ਤੇ ਜਦੋਂ ਉਹ ਲੋਕ ਦੂਜਾ ਵੀ ਵਿੱਚ ਲੱਗਾ ਸੀ ਜੀ, ਦੂਸਰਾ ਜਿਹੜਾ ਅੰਦਰ ਬਾਹਰ ਲੋਕ ਹੁੰਦਾ, ਉਹ ਉਹ ਉਹਨਾਂ ਕੋਲ ਟੁੱਟਾ ਨਹੀਂ, ਉਹ ਫਿਰ ਪੌੜੀ ਦੇ ਰਾਹੀਂ ਉੱਤੋਂ ਦੀ ਚੜ੍ਹੇ ਜੀ।
ਰੌਲਾ ਕਿੱਦਾਂ ਪਿਆ?
ਰੌਲਾ ਜੀ ਇੱਥੇ ਸਾਡੇ ਆਪਣੇ ਮੁਹੱਲੇ ਦਾ ਹੀ ਆ ਗੁਰਿੰਦਰਜੀਤ ਸਿੰਘ, ਤੇ ਮੁੰਡਾ ਰੰਗ ਰੋਗਨ ਦਾ ਕੰਮ ਕਰਦਾ ਜੇ ਵਿਜੇ ਕੁਮਾਰ, ਤੇ ਉਹਦੇ ਨਾਲ ਗੁਰਿੰਦਰਜੀਤ ਦੇ ਨਾਲ ਉਹਦਾ ਬੇਟਾ ਹੈ ਜੀ। ਇਹ ਤਿੰਨ ਚਾਰ ਜਣੇ ਸੀ। ਜਦੋਂ ਇਹ ਮਾੜੀ ਜਿਹੀ ਹਨੇਰੀ ਆ ਵਗੀ ਆ, ਇਹ ਆਪਣੇ ਛੱਤ ਤੇ ਸੁੱਤੇ ਸੀ, ਕਿਤੇ ਉੱਠ ਕੇ ਤੇ ਬਾਹਰ ਅੰਦਰ ਫਿਰਦੇ ਸੀ। ਉਹਨਾਂ ਨੂੰ ਸ਼ੱਕ ਪੈਣ ਦੇ ਜਦੋਂ ਇੱਧਰ ਆਏ ਆ,
ਹਥਿਆਰ ਵੀ?
ਹਥਿਆਰ ਹੈਗੇ ਸੀ ਜੀ ਉਹਨਾਂ ਕੋਲ, ਪਿਸਟਲ ਸੀ ਦੋਵੇਂ ਜੀ ਉਹਨਾਂ ਕੋਲ। ਨਹੀਂ, ਕੋਈ ਗੋਲੀ ਚੱਲੀ ਨਹੀਂ।
ਜੇ ਚੋਰੀ ਹੁੰਦੀ ਤਾਂ ਕਿੱਡੇ ਕੁ ਵੱਡੀ ਚੋਰੀ ਹੋਣੀ ਸੀ?
ਕੋਈ ਵੇਖੋ ਜੀ, ਬਥੇਰਾ ਸਮਾਨ ਉਹਨਾਂ ਦਾ ਕੀਮਤੀ, ਕੋਈ ਅੱਠ ਦਸ ਲੱਖ ਦੀ ਹੋ ਹੀ ਜਾਣੀ ਸੀ ਜੀ। ਕੋਈ ਇਹ ਤੇ ਮਾਮੂਲੀ ਜਿਹੀ ਗੱਲ ਆ ਜੀ ਸਮਾਨ ਹੁੰਦਾ। ਆਪ ਉਹ ਅਮਰੀਕਾ ਰਹਿੰਦੇ ਆ, ਨਾਂ ਉਹਦਾ ਹੈਗਾ ਜੀ ਭੁਪਿੰਦਰ ਸਿੰਘ ਲੰਬੜਦਾਰ, ਵਧੀਆ ਇਨਸਾਨ ਨੇ ਉਹ, ਤੇ ਬਾਹਰ ਰਹਿੰਦੇ ਨੇ ਆ, ਤੇ ਵਿਚਾਰੇ ਚਾਬੀ ਵੀ ਇੱਥੇ ਸਾਨੂੰ ਦੇ ਗਏ ਉਹ ਵੀ ਆਹ ਗੱਲ ਆ, ਪਰ ਚੋਰ ਵੇਂਹਦੇ ਆ ਜੀ।